ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਡੱਬੀ ਨਹੀਂ ਹੈਗੀ ਹੈ ਨਾ, ਕੀ ਆ ਜਿਹੜੇ ਅੰਦਰ ਸਾਰਾ ਸਮਾਨ ਚੱਕ ਕੇ ਲਿਆਈ ਤੀ।
ਚਾਹ ਪੱਤੀ ਵਾਲੀ ਡੱਬੀ ਚਾਹ।
ਕਮ ਸੇ ਕਮ ਤੂੰ ਡੱਬੀ ਤਾਂ ਲਿਆਂਦੀ, ਤੈਨੂੰ ਪਤਾ ਤਾਂ ਹੈ ਤਾਂ ਨਾਲੇ ਤੂੰ ਚੁੱਲ੍ਹੇ ਕੋਲ ਗੇੜਾ ਮਾਰ ਗਈ।
ਮੈਨੂੰ ਕੀ ਪਤਾ, ਮੈਂ ਤਾਂ ਹੁਣ ਆਈ ਚੁੱਲ੍ਹੇ ਤੇ।
ਲੈ ਕਿੱਥੇ ਆਈ ਆ ਤੂੰ, ਕੱਦੀ ਆਈ ਵੀ ਆ। ਮੈਂ ਤੈਨੂੰ ਪਹਿਲਾਂ ਨਾ ਤੂੰ ਫੋਨ ਚੱਕ ਕੇ ਲਿਆਈ ਨਾ ਕੁਛ ਚੱਕ ਕੇ ਲਿਆਈ, ਆ ਕੇ ਪਹਿਲਾਂ ਸੱਚ ਕੇ ਖੜ ਗਈ ਚੁੱਲ੍ਹੇ ਪਰ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI family vlog ਵਿੱਚ ਤੁਹਾਡਾ ਸਵਾਗਤ ਹੈ ਜੀ। ਹੁਣ ਨਾ ਵੀਡੀਓ ਨਹੀਂ ਬਣਦੀ ਹੈ ਨਾ, ਜਿਵੇਂ ਕਿ ਜੀ ਜਿਹਾ ਨਹੀਂ ਕਰਦਾ, ਬਸ ਮੀਂਹ ਪਈ ਜਾਂਦਾ, ਇੱਕ ਤਾਂ ਬੱਦਲ ਨਹੀਂ ਹਟ ਰਹੇ ਹਨਾ, ਧੁੱਪ ਨਿਕਲੇ ਤਾਂ ਜੀ ਜਿਹਾ ਵੀ ਕਰਦਾ ਵੀਡੀਓ ਬਣਾਉਣ ਨੂੰ ਹਨਾ, ਕਿਉਂਕਿ ਜੇ ਧੁੱਪ ਨਿਕਲਦੀ ਹੈ ਫਿਰ ਐ ਹੁੰਦਾ ਵੀ ਚੱਲ ਹਾਲਾਤ ਹੁਣ ਥੋੜੇ ਥੋੜੇ ਢਲ ਜਾਣਗੇ ਹਨਾ, ਮਾੜੇ ਹਾਲਾਤ ਜਿਹੜੇ ਢਲ ਜਾਣਗੇ,
ਹਟ ਗਏ ਬਸ ਬੱਦਲ ਹੁਣ। ਹੁਣ ਨੀ ਮੀਂਹ ਪੈਂਦਾ, ਹੁਣ ਤਾਂ ਮੌਸਮ ਸਾਫ਼ ਆ ਕੱਲ ਤੋਂ।
ਵਧੀਆ ਰਹੇ ਬਸ ਮੌਸਮ ਸਾਫ਼ ਰਹੇ। ਤੇ ਹੁਣ ਆਪਾਂ ਧਰਨ ਲੱਗੇ ਹਾਂ ਜੀ ਮੂੰਗੀ ਛੋਲਿਆਂ ਦੀ ਦਾਲ। ਡੱਬੀ ਜੋ ਕਿ ਤੁਹਾਨੂੰ ਪਤਾ ਲੱਗ ਗਿਆ ਵੀ ਹੈ ਨਹੀਂ, ਹੁਣ ਮੈਂ ਅੰਦਰ ਜਾਊਂਗੀ ਚੱਕ ਕੇ ਲਿਆਉਂਗੀ। ਕੋਈ ਸਮਾਨ ਨਹੀਂ ਚੱਕ ਕੇ ਲਿਆਈ, ਮੈਂ ਅੰਦਰ ਦੇਖੀ ਗਈ ਵੀ ਲੰਘ ਗਈ ਜਦ।
ਜਦ ਮੈਂ ਸਬਜ਼ੀ ਧਰਦੀ ਹੁੰਦੀ ਆ ਨਾ, ਪੂਰਾ ਸਮਾਨ ਉਰੇ ਰੱਖ ਕੇ ਅੱਗ ਬਾਲ ਕੇ ਫੇਰ ਤੁਹਾਨੂੰ ਬੁਲਾਉਂਦੀ ਹੁੰਦੀ ਆ।
ਫਿਰ ਕੀ ਹੋ ਗਿਆ, ਅੱਗ ਬਾਲਣਾ ਹੁਣ ਕੰਮ ਕਰ ਦਿਖਾਣੇ, ਹੁਣ ਵੀਡੀਓ 'ਚ ਅੱਗ ਬਾਲਣਾ ਵੀ ਨਹੀਂ ਦਿਖਾਉਣਾ। ਹੱਦ।
ਅੱਛਾ, ਪਾਥੀਆਂ ਅੱਗੇ ਪਈਆਂ।
ਮੋਟਰਸਾਈਕਲ ਦਾ ਸਿਰੋਂ ਪਿਆ ਏ ਖੁਰਲੀ 'ਚ, ਹੈਲਮਟ ਮੋਟਰਸਾਈਕਲ ਦਾ ਹੈਲਮਟ
ਸਮਰਾਇਆ ਨਹੀਂ ਮੁੜ ਕੇ। ਬਿਨਾਂ ਉਹ ਤੋਂ ਆ ਹੁਣ ਉਹ।
ਉਹ ਤਾਂ ਦੋ ਤੇ ਥੈਲੇ ਦੀ ਤਾਂ ਕੋਈ ਲੋੜ ਨਹੀਂ, ਮੈਂ ਤਾਂ ਉਹੀ ਥੈਲਾ ਚੱਕ ਲਿਆ ਸੀ ਨਾ,
ਲਾਈਟ ਨਹੀਂ ਹੈਗੀ ਉਹਦੀ ਰਾਤ ਨੂੰ। ਦੋ ਚਾਰ ਪਾਥੀਆਂ,
ਸਿੱਟ ਲੈਣੀ ਆ ਉਹਨੇ।
ਚਾਰ ਪੰਜ ਪਾਥੀਆਂ ਨਾਲ ਦਾਲ ਹੋ ਜਾਂਦੀ ਆ।
ਕਿਆ
ਚਾਰ ਪੰਜ ਪਾਥੀਆਂ ਨਾਲ ਦਾਲ ਹੋ ਜਾਂਦੀ ਆ।
ਆਓ ਫਿਰ ਬਾਰ-ਬਾਰ ਦੋ ਦੋ ਕਰਕੇ ਲਿਆਣੀ ਪੈਂਦੀ ਆ ਉੱਥੋਂ, ਪੰਜ ਪਾਥੀਆਂ ਪਹਿਲਾਂ ਹੀ ਸਿੱਟ ਲੈਂਦੇ ਆ।
ਹੋਰ ਬਾਰ ਬਾਰ ਜੇ ਛੇਤੀ ਕਰਨੀ ਹੈ, ਬਾਰ ਬਾਰ ਅੱਗ ਵੀ ਬਾਲਣੀ ਪੈਂਦੀ ਹੈ, ਜਿਵੇਂ ਤੁਹਾਡੇ
ਮੈਂ ਤਾਂ ਬਾਲੀ ਜਾਂਦੀ ਆ ਜਦ ਮੇਰੇ
ਮੈਂ ਤੁਹਾਡੇ ਵਰਗੇ ਇੱਕ ਵਾਰ ਬਾਲ ਕੇ ਅੰਦਰ ਫੋਨ ਦੇਖਣ ਲਾਏ ਨੇ, ਮੁੜ ਕੇ ਦੇਖਣੀ ਨੀ ਦਾਲ।
ਨਾ ਨਾ, ਜਿਵੇਂ ਤੂੰ ਦੇਖ ਲਿਆ ਉਦੋਂ ਚਾਦਰ ਫੂਕਤੀ ਤੀ ਹਨਾ, ਫੋਨ ਦੇਖਣ ਲੱਗ ਗਈ ਪ੍ਰੈਸ ਚਾਦਰ ਦੇ ਉੱਪਰ ਧਰ ਕੇ।
ਆ ਚਲੋ ਆਹ ਚ ਗੱਲ ਹੋਰ ਆ।
ਤੇਰਾ ਵੀ
ਤੁਹਾਨੂੰ ਐ ਬਸ ਕੋਈ ਆਂਦਾ ਜਾਂਦਾ ਗੋਹਾ ਲਾਈ ਜਾਵੇ।
ਤੈਨੂੰ ਵੀ ਤਾਂ ਹੈਗਾ।
ਨਾ, ਮੈਨੂੰ ਨੀ, ਮੈਂ ਤਾਂ ਆਪਣਾ ਆਂਦੀ ਆ 15-15 ਮਿੰਟ ਬਾਅਦ।
ਲੈ ਲੈ ਦੇਖੀ ਹੋਈ ਐ, ਅਗਲੀ ਦੇਖੀ ਹੋਈ ਐ, ਦਿਖਾ ਦੂੰਗੀ ਤੈਨੂੰ ਵੀ।
ਦੇਖ ਲਿਓ ਜਦੋਂ ਮਰਜੀ।
ਉਹ ਪੁੱਛ ਲੈ, ਅੱਗ ਬੁਝੀ ਪਈ ਹੁੰਨੀ ਐ, ਮੈਂ ਝਾਕੀ ਜਾਂਦੀ ਆ ਸ਼ੀਸ਼ੇ ਚ ਨੂੰ ਵੀ ਕਿਸੇ ਨੇ ਅੱਗ ਨਹੀਂ ਬਾਲੀ, ਅੱਗ ਨਹੀਂ ਬਾਲੀ, ਪਹਿਲਾਂ ਦੇਖਿਆ ਜਾ।
ਓਹ, ਆਊਗਾ ਧੂਰੀ ਭੱਜਿਆ ਆ, ਫੇਰ ਬੱਦਲ ਹੋ ਗਿਆ। ਲੋ, ਗੱਲਾਂ ਕਰ ਰਹੇ ਤੇ ਹੁਣ।
ਹੋਰ ਇੰਨੀ ਸੋਹਣੀ ਧੁੱਪ ਚੜ ਗਈ ਤੀ, ਮੈਨੂੰ ਤਾਂ ਧੁੱਪ ਬਾਹਲੀ ਸੋਹਣੀ ਲੱਗੀ ਧੁੱਪ। ਫਿਰ ਮੈਂ ਚੌ ਦੇ ਮਾਰੀ ਕੁਰਸੀ ਡਾ ਕੇ ਵੀ ਬੈਠੀ ਤੀ ਬਾਹਰ ਅੱਜ।
ਝੂਠ ਆ।
ਝੂਠ, ਨਾਲੇ 36 ਗੇੜੇ ਲਾਇਆ ਹੀ ਉੱਪਰ ਤੇ ਬੋਲਦੀ ਹੈ ਝੂਠ। ਤੂੰ ਕੁਝ ਜ਼ਿਆਦਾ ਨਹੀਂ ਬੋਲਦੀ।
ਮੈਂ ਹੁਣ ਝਾੜੂ ਲਾ ਕੇ ਆਈ ਤੀ ਉੱਪਰ, ਮੈਂ ਪੋਚਾ ਲਾਣਾ।
ਹਾਂ ਲਓ ਜੀ, ਆਪਾਂ ਦਾਲ ਧਰ ਦਈਏ, ਇਹਦੇ ਪਹਿਲਾਂ ਬੱਦਲ ਚੜ ਕੇ ਆ ਜੇ ਹਨਾ।
ਮੱਖੀ ਆ ਗਈ ਜੀ ਕੈਮਰੇ ਅੱਗੇ।
ਮੜੀ ਜੀ ਰੋਕੀ ਕਿਆ ਸੁਸੂ ਕਰਨ ਵਾਸਤੇ ਆਇਆ ਤਾਂ ਵਿੱਚੇ ਪਜਾਮੀ ਪਿਓਈ ਬੈਠਾ। ਚਲ ਆ ਜਾ ਹੁਣ। ਓ ਮੈਡਮ ਜੀ, ਇੱਧਰ ਅੱਗ ਬਲਣ ਲੱਗ ਗਈ, ਆਪਾਂ ਇੱਧਰ ਦਾਲ ਪਾ ਲਈ, ਨੂਣ।
ਆ ਪਾਉਂਗੀ ਤੇ ਬਲ ਗਈ, ਕੱਦੀ ਬਲ ਗਈ ਅੱਗ ਤਾਂ ਆਪੇ ਤੁਹਾਡੇ ਗੱਲਾਂ ਨੀ ਖਤਮ ਹੁੰਦੀਆਂ।
ਇਹ ਆਪ ਲੰਘ ਗਈ ਸੁਸੂ ਕਰਨ, ਨਾਮ ਦੂਏ ਦੇ ਲਾਈ ਜਾਂਦੀ ਹੈ ਦੱਸ।
ਕਿੱਥੇ ਰੀਲ ਬਣਾਉਣ ਲੱਗ ਗਈ ਵਿੱਚ ਨੂੰ।
ਰੀਲ ਬਣਾਉਣ ਤੋਂ ਬਾਅਦ ਤੂੰ ਗਈ ਤੀ ਨਾ ਉਹਦੇ ਕੋਲ।
ਆ ਤਾਂ ਇੱਕ 2 ਸੈਕਿੰਡ ਲੱਗੇ ਨੇ, ਰੀਲ ਬਣੀ ਆ 30 ਸੈਕਿੰਡ ਦੀ।
ਫਿਰ ਮੈਂ ਤੈਨੂੰ ਐਂ ਹੀ ਕਿਹਾ ਵੀ ਆ ਜਾ ਤੂੰ, ਪਜਾਮੀ ਤਾਰਨ ਲੱਗ ਗਈ।
30 ਸੈਕਿੰਡ ਤੇ ਇੰਨੀ ਅੱਗ ਬਰਬਾਦ ਹੋ ਗਈ।
ਚੱਲ ਥੱਕ ਜਾਂਦੀ ਹੈ ਹਨਾ, ਥੱਕਣੇ ਨੂੰ ਅਸੀਂ ਹੱਬ ਹੁੰਨੇ ਆ। ਬਸ ਥੱਕਣੇ ਵਾਲਾ ਕੋਈ ਕੰਮ ਨਹੀਂ ਹੈਗਾ। ਬਸ ਮੈਨੂੰ ਐ ਵੀ ਹੁਣ ਮੈਂ ਜਦ ਇੰਸਟਾਗ੍ਰਾਮ ਹੁਣ ਸ਼ੁਰੂ ਹੀ ਕੀਤਾ ਹੈ ਹਨਾ, ਉਹ ਤੇ ਵੀ ਤਾਂ ਐਕਟਿਵ ਹੁੰਦੇ ਰਹਿਣਾ ਹੈ ਆਪਾਂ।
ਔਰ ਦੋ ਦੋ ਚੀਜ਼ਾਂ ਬਣਵਾਉਂਦੇ ਤੁਸੀਂ ਮੇਰੇ ਤੋਂ।
ਹੋਰ ਚਲ ਐ ਹੌਲੀ ਹੌਲੀ ਨਾ, ਹਜੇ ਜਿਵੇਂ ਮੈਂ ਵਲੌਗ ਵੀ ਨਹੀਂ ਬਣਾ ਰਹੀ, ਉਹ ਹੌਲੀ ਹੌਲੀ ਜਿਸ ਦਿਨ ਹੁਣ ਮੈਂ ਵਲੌਗ ਨਹੀਂ ਪਾਇਆ ਕਰੂ, ਉਸ ਦਿਨ ਨਾ ਇੰਸਟਾਗ੍ਰਾਮ ਤੇ ਰੀਲ ਜ਼ਰੂਰ ਆ ਜਾਇਆ ਕਰੂਗੀ ਵੀ ਦਿਹਾੜੀ 'ਚ ਜਿਹੜਾ ਵੀ ਅਸੀਂ ਕੰਮ ਕਾਰ ਕਰਦੇ ਆ ਹਨਾ, ਵੀ ਦਿਨ 'ਚ ਵੀ ਜੇ ਮੈਂ YouTube ਤੇ ਨਹੀਂ ਆਉਂਗੀ ਤਾਂ ਇੰਸਟਾਗ੍ਰਾਮ ਤੇ।
ਹੁਣ
ਤਾਂ ਇਸ ਲਈ ਪਲੀਜ਼ ਇੰਸਟਾਗ੍ਰਾਮ ਆਈਡੀ ਮੇਰੀ ਗਗਨ BOPARAI 805 ਜ਼ਰੂਰ ਫੋਲੋ ਕਰਿਓ। ਜਿਸ ਦਿਨ ਵਲੌਗ ਨਹੀਂ ਆਊਗਾ ਉਸ ਦਿਨ ਇੰਸਟਾਗ੍ਰਾਮ ਤੇ ਮੈਂ ਪੂਰੀ ਪਾਉਣ ਦੀ ਕੋਸ਼ਿਸ਼ ਜ਼ਰੂਰ ਕਰਿਆ ਕਰੂੰਗੀ।
ਵੀ ਉਧਰ ਦੇਖ ਲਿਆ ਕਰੋ ਤੁਸੀਂ।
ਹਾਂ, ਪਰ ਤੁਸੀਂ ਜ਼ਰੂਰ ਉੱਧਰ ਫੋਲੋ ਕਰ ਲਿਓ, ਕਿਉਂਕਿ ਕਦੇ ਵੀ ਬਸ ਰੈਗੂਲਰ ਹਜੇ ਉੱਧਰ ਆਉਣ ਦੀ ਮੈਨੂੰ ਆਦਤ ਨਹੀਂ, ਪਰ ਆਦਤ ਹੁਣ ਮੈਂ ਪਾਣੀ ਹੈ, ਕਿਉਂਕਿ ਇੱਧਰੋਂ ਮੈਂ ਘਟਣਾ ਹੈ, ਉੱਧਰੋਂ ਮੈਨੂੰ ਆਦਤ ਪਾਉਣੀ।
ਆ ਦੇਖੋ, ਓਏ ਅਬੂ, ਕੱਪੜੇ ਭਿਓ ਰਿਹਾ।
ਦੋ ਮਾਰ ਥੱਪੜ ਕਰਨ ਦਾ।
ਚਲੋ ਠੀਕ ਆ।
ਲੋ ਜੀ, ਹੁਣ ਲਾ ਲਈ ਆਪਾਂ ਤੜਕਾ। ਅੱਜ ਮੈਂ ਤੜਕਾ ਨਾ ਬਾਹਰ ਲਿਆਉਂਗੀ, ਤੜਕਣੀ ਚੱਕ ਲਿਆਈ।
ਕਾਲੀ ਕਰੋਗੇ ਉਹਨੂੰ ਹੁਣ।
ਆ ਦੇਖੋ, ਮੈਨੂੰ ਪਹਿਲੇ ਹੀ ਮੈਨੇ ਮਾਰ ਰਹੀ ਹੈ, ਕਹਿੰਦੀ ਕਾਲੀ ਕਰੂੰਗੇ। ਕਾਲੀ ਮੈਂ ਮੰਜੂੰਗੀ, ਦੇਖੀ ਚਿੱਟੀ ਕੱਢ ਦੂੰਗੀ ਇਹਨੂੰ।
ਮੇਰਾ ਸਿਰ ਦੁਖਣ ਲੱਗਾ ਅੱਜ।
ਜਿੱਦਣ ਤੇ ਆਪ ਨਹੀਂ ਬਣਾਉਣਾ ਹੁੰਦਾ ਉਦੋਂ ਤੇਰਾ ਸਿਰੇ ਦੁਖਦਾ ਏ। ਚਲੋ ਜੀ, ਤੜਕਾ ਲਾਉਣ ਵਾਸਤੇ ਅੱਜ ਆਪਾਂ ਕਾਫੀ ਸਮਾਨ ਲਿਆਏ।
ਹਾਂ, ਪਤਾ ਨਹੀਂ ਕਾਤੇ ਉਹ ਹੋ ਜਾਂਦਾ ਨਾ, ਜਦੋਂ ਆਪਾਂ ਵੀਡੀਓ ਬਣਾਉਂਦੇ ਆ, ਆਪਾਂ ਐਕਟਿਵ ਜੇ ਰਹਿੰਦੇ ਆ।
ਹਾਂ, ਐਕਟਿਵ। ਹੁਣ ਮੈਂ ਸਵੇਰ ਦੀ ਡਾਊਨ ਜੀ ਪਈ ਤੀ, ਦੇਖ ਲੈ ਹੈਨਾ।
ਹਾਂ, ਜਦ ਨਹੀਂ ਬਣਾਉਂਦੇ ਜਿੱਦਣ, ਉਦਣ ਸਰੀਰ ਵੀ ਉਵੇਂ ਹੀ ਹੋ ਜਾਂਦਾ ਏ, ਆਲਸੀ ਜਿਹਾ ਹੋ ਜਾਂਦਾ।
ਹਾਂ, ਜੇ ਤੇ ਦੂਜੇ ਦੀ ਵੀਡੀਓ ਬਣਾਉਣ ਚ ਨਾ ਆਲਸ ਬਹੁਤ ਆਉਂਦਾ ਏ, ਕਿਉਂਕਿ ਜਿਹੜਾ ਬਣਵਾ ਰਿਹਾ ਹੁੰਦਾ ਉਹ ਤਾਂ ਕੋਈ ਚੱਕਰ ਨਹੀਂ, ਜਿਹੜਾ ਬਣਾ ਰਿਹਾ ਹੁੰਦਾ ਨਾ ਉਹਨੂੰ ਬਹੁਤ ਆਲਸ ਆਉਂਦਾ ਏ।
ਹਾਂ, ਉਹਨੂੰ ਆਲਸ ਜੀ ਆ ਜਾਂਦਾ ਏ।
ਹੁਣ ਜਿਵੇਂ ਤੂੰ ਬੈਠੀ ਹੈ, ਤੇਰੀ ਜਗ੍ਹਾ ਮੈਂ ਬੈਠੀ ਹੁੰਦੀ ਆ।
ਕੱਲ ਤੁਸੀਂ ਬੈਠੇ ਤੇ।
ਕੱਲ ਐਵੇਂ ਮੈਂ ਬੈਠੀ ਦੀ ਵੀ ਛੇਤੀ ਕਰ ਛੇਤੀ ਕਰ, ਤਾਂ ਹੀ ਤਾਂ ਬਣਾਉਣ ਨੂੰ ਜੀ ਨਹੀਂ। ਲਸਣ ਤਾਂ ਜਿਹੜਾ ਮੈਂ ਕੁੱਟ ਕੇ ਲਿਆਈ ਆ ਮਾਮ ਜੀ ਸਟਿਚਿੰਗ। ਜੀਰਾ ਭਰ ਭਰ ਕੇ ਜੀਰਾ ਲੈ ਕੇ ਆਈ ਹੈ। ਅਦਰਕ, ਟਮਾਟਰ ਹੈ ਨਹੀਂ, ਟਮਾਟਰ ਹਜੇ ਮੈਨੂੰ ਲੱਗਦਾ ਮਹਿੰਗੇ ਆ ਨਾ, ਆਪਾਂ ਪਾਉਂਦੇ ਹੀ ਨਹੀਂ ਵੈਸੇ ਵੀ।
ਟਮਾਟਰ ਹੁਣ ਤੇ ਕਰਦੇ।
ਤੇ ਪਿਆਜ਼। ਚਲੋ ਜੀ, ਪਹਿਲਾਂ ਆਪਾਂ ਦਾਲ ਕੱਢ ਲਈਏ। ਦਾਲ ਆਪਣੀ ਗਈ ਪਾਣ।
ਹੁਣ ਦਾਲ ਨੇੜੇ ਤੋਂ ਖਾਣੀ ਆ, ਉੱਠਣਾ ਪਊ। ਗੋਹਾ ਨਹੀਂ ਖਾਣਾ।
ਗੋਹੇ ਗਿਰੀ ਜਾਂਦੇ ਨੇ, ਜਦ ਨਾ ਗੋਹੇ ਗਿਰਦੇ ਨੇ ਬੜਾ ਗੁੱਸਾ ਆਉਂਦਾ ਹਨਾ।
ਆ ਚੁੱਲ੍ਹੇ ਤੇ ਜ਼ਿਆਦਾ ਕਰਦੇ ਨੇ ਹਨਾ।
ਹੋਰ ਉਹ ਦੂਆ ਊਂ
ਆ ਲੱਗ ਗਿਆ ਆਪਣਾ ਸਮਾਨ ਕੱਢਣਾ।
ਖੜਿਆਂ ਨੂੰ।
ਤੇ ਇੱਧਰ ਅਬੂ ਵੀ ਆ ਗਿਆ।
ਇਹ ਜਦੀ ਆ ਜਾਂਦਾ ਨਾਲ ਦੀ ਨਾਲ, ਜਦ ਆਪਾਂ ਦੋਨੇ ਬਾਹਰ ਆ ਜਾਂਦੀਆਂ।
ਜਦ ਆਵਾਜ਼ ਸੁਣਦੀ ਹੈ ਨਾ, ਇਹਨੂੰ ਕੁਛ ਜ਼ਿਆਦਾ ਆ ਜਾਂਦਾ ਹੈ ਹਨਾ।
ਨਾ ਪਰ ਹਾਂ, ਉਹ ਤਾਂ ਟਿੱਕੇ ਬੈਠਾ, ਦੇਖ ਲਾ, ਘੰਟਾ ਹੋ ਗਿਆ ਮੇਰੇ ਕੋਲ ਖੇਡ ਰਿਹਾ ਤਾਂ ਅੰਦਰ ਬੈਠਾ।
ਉਹ ਤਾਂ ਟਿੱਕੇ ਬੈਠਾ ਕੱਦਾ। ਹੁਣ ਇੱਧਰ ਦੇਖੋ, ਖੁਸ਼
ਟੀਵੀ ਵੀ ਨਹੀਂ ਦੇਖ ਰਿਹਾ ਤਾਂ ਆਰਾਮ ਤੇ ਆਪਣੇ ਖਿਡੌਣਿਆਂ ਨਾਲ ਖੇਡ ਰਿਹਾ ਤਾਂ।
ਦਿਮਾਗ ਖੁਸ਼ ਕਰਨ ਲੱਗ ਗਿਆ। ਖੁਸ਼ ਦਾ ਮਤਲਬ ਉਲਟਾ ਕਰ ਲਓ, ਬਹੁਤ ਦੁਖੀ ਕਰਨ ਲੱਗ ਗਿਆ।
ਬਸ ਇਹ ਆਪਣੀ ਮਕੈਨਿਕ।
ਹਾਂ, ਲੋ ਜੀ, ਆਪਾਂ ਹੁਣ ਤੜਕਣੀ ਧਰ ਲਈ ਫੁੱਕਣ ਵਾਸਤੇ, ਬਾਅਦ ਚ ਆਪਾਂ ਸਾਫ਼ ਕਰ ਦਾਂਗੇ ਇਹਨੂੰ, ਜਿੰਨੀ ਹੋ ਸਕੇ ਉਨੀ ਕੋਸ਼ਿਸ਼ ਕਰਨ ਨਾਲ ਮੈਂ ਰਗੜਾ ਲਾਉਂਗੀ।
ਚਿੱਟੀ ਕੱਢਣੀ ਹੈ ਇਹੀ ਜਿਉ।
ਬਾਕੀ ਅੱਗੇ ਦੇਖੀ, ਤੈਂ ਵੀ ਬਥੇਰੇ ਤੜਕੇ ਲਾਏ ਨੇ ਚੁੱਲ੍ਹੇ ਤੇ।
ਫਿਰ ਮੇਰੀ ਸਾਫ਼ ਹੁੰਦੀ।
ਹੁਣ ਵੀਡੀਓ ਤਾਂ ਹੈ ਨਹੀਂ, ਦਿਖਾ ਨਹੀਂ ਸਕਦੀ, ਪੁਰਾਣੀਆਂ ਸਾਰੀਆਂ ਪਈਆਂ ਨੇ, ਸਭ ਕੁਝ ਕੀਤਾ ਹੋਇਆ।
ਓਕੇ। ਮੇਰੇ ਕੋਲ ਕੋਈ ਵੀਡੀਓਜ਼ ਨਹੀਂ, ਮੈਂ ਕੁਛ ਨਹੀਂ, ਮੈਂ ਤਾਂ ਸਟਾਰਟ ਹੀ ਹੁਣੇ ਕਰਿਆ, ਮਹੀਨਾ ਹੋਇਆ।
ਸਭ ਕੁਝ ਆ। ਹੋਰ ਹੋਰ ਸਟਾਰਟ ਕੀਤਾ ਹੋਇਆ ਹੁਣੇ। ਲੋ ਜੀ, ਆਪਾਂ ਹੁਣ ਲਾਈਏ।
ਕਿਉਂਕਿ ਮਹੀਨੇ ਦੀਆਂ ਵੀਡੀਓ ਜੀਰਾ।
ਸਭ ਤੋਂ ਪਹਿਲਾਂ ਕੀ ਪਾਉਣਾ ਹੈ? ਜੀਰਾ ਨਹੀਂ, ਲਸਣ।
ਹੋਰ ਲਸਣ ਪਾ ਦੋ ਫਿਰ, ਜੀਰਾ ਕਾਲਾ ਹੋ ਜਾਊਗਾ ਨਾ।
ਜੀਰਾ ਕਾਲਾ ਹੋ ਜਾਂਦਾ ਹੈ।
ਹੂੰ।
ਜੀਰਾ ਨਾ ਅਸੀਂ ਹਮੇਸ਼ਾ ਐਂਡ 'ਚ ਪਾਉਂਦੇ ਹੁੰਦੇ ਆ, ਕਿਉਂਕਿ ਜੀਰਾ ਨਾ ਜਲਦੀ ਭੁੰਨ ਹੋ ਜਾਂਦਾ। ਲਓ ਜੀ, ਤੜਕਾ ਆਪਾਂ ਧਰਤਾ, ਘੀ ਦਾ ਤੜਕਾ ਲਾ ਰਹੇ ਹਾਂ। ਤੇ ਜਦ ਨਾ ਬਸ ਅੱਗ ਜੀ ਘੱਟ ਜਾਂਦੀ ਹੈ, ਫਿਰ ਲੋ ਜਿਹਾ ਪੈ ਜਾਂਦਾ ਏ, ਨਹੀਂ ਸੋਹਣਾ ਭੁੰਨ ਹੋਈ ਜਾਂਦਾ ਏ। ਜੀਰਾ ਹੁਣ ਮੈਂ ਪਾਤਾ, ਐਂਡ 'ਚ ਮੈਂ ਜੀਰਾ ਪਾਇਆ ਏ। ਤੇ ਇੰਸਟਾਗ੍ਰਾਮ ਤੇ ਜ਼ਰੂਰ ਦੇਖਿਓ ਰੀਲ ਜਾ ਕੇ, ਗਗਨ BOPARAI 805 ਨੂੰ ਜ਼ਰੂਰ ਫੋਲੋ ਕਰਿਓ ਆਈਡੀ ਨੂੰ। ਤੇ ਉਹਤੇ ਆਪਾਂ ਪੂਰਾ ਦਾਲ ਦੂਲ ਤੜਕਾ ਕਿਵੇਂ ਹਨਾ, ਸਾਰਾ ਕੁਝ ਮੈਂ ਉਹ ਤੇ ਜ਼ਰੂਰ ਪਾਉਂਦੀ ਹੁੰਦੀ ਹਾਂ। ਤੇ ਇੱਧਰ ਅਬੂ ਦੇ ਲੱਛਣ ਦੇਖ ਲਓ, ਸਾਰੇ ਪਿਆਜ਼ ਕੱਢ ਕੇ ਬਾਹਰ ਰੱਖਤੇ ਆਟੇ ਵਾਲੀ ਟੈਂਕੀ ਪਰ। ਕਦੇ ਧੁੱਪ ਨਿਕਲ, ਹੁਣ ਤਾਂ ਨਿਖਰ ਗਿਆ ਹਨਾ। ਦੇਖੀ ਇੱਧਰ ਦਿਖਾਈ ਬੱਦਲ ਸਾਰਾ ਉੱਪਰ ਦੇਖੋ, ਬੱਦਲ ਸਾਰਾ ਨਿਖਰਿਆ ਪਿਆ ਜੀ ਸਾਡਾ। ਤੇ ਬਾਕੀ ਹੁਣ ਪਟਿਆਲੇ ਦੇ ਕੱਲ੍ਹ ਦੇ ਮੌਸਮ ਦਾ ਪਤਾ ਨਹੀਂ, ਕਿਉਂਕਿ ਰੱਬ ਦਾ ਨਾ ਕੋਈ ਭਰੋਸਾ ਨਹੀਂ ਹੁੰਦਾ, ਕਦੋਂ ਕਿੱਧਰੋਂ ਚੜ੍ਹ ਕੇ ਆ ਜਾਏ, ਕਿੱਧਰੋਂ ਨਿਖਰ ਕੇ ਆ ਜਾਏ। ਦਾਲ ਆਪਣੀ ਤਿਆਰ ਆ, ਬਸ ਹੁਣ ਦਾਲ ਚੱਕ ਕੇ ਆਪਾਂ ਤੜਕਾ ਲਾ ਕੇ ਅੰਦਰ ਲੈ ਜਾਣੀ। ਇਹ ਤਾਂ ਓਏ ਤੂੰ ਹੈ ਕੀ ਕਰ ਰਿਹਾ ਤਾ?
ਮਸ਼ੀਨ ਚਲਾਉਣ ਲੱਗ ਗਿਆ ਤੂੰ। ਇਹਦੇ ਉੱਪਰ ਤਾਂ
ਮਸ਼ੀਨ ਚਲਾ ਰਿਹਾ ਤਾ ਸਾਗ ਵਾਲੀ। ਹਾਂ, ਅੱਜੇ ਸਾਗ ਚੀਰ ਦੇਗਾ ਤੂੰ? ਧਰ ਦੇ ਉੱਪਰ, ਧਰ ਦੇ।
ਉੱਪਰ ਤਾਂ
ਹਾਂ, ਅੱਜੇ ਸਾਗ ਚੀਰ ਕੇ ਸਿੱਖੂਗਾ ਇਹ। ਆ ਦੇਖੀ ਦੇਖੀ ਦੇਖੀ, ਪਰਾਤ ਵੀ ਆਟਾ ਮੈਂ ਛਾਣੂਗਾ। ਛਾਣ ਦੇ ਫਿਰ ਆਟਾ।
ਸਵੇਰੇ ਹੀ ਛਾਣਾ ਤੜਕਾ।
ਸਵੇਰੇ ਯੂਵੀ ਨੇ ਹੁਣ ਉਹ ਜੀਭ ਦੇਖੀ, ਇੱਕ ਤਾਂ ਜੀਭ ਤੇਰੇ ਵਾਂਗੂ ਕੱਢਦਾ ਇਹ।
ਮੈਂ ਤਾਂ ਹਟ ਗਈ, ਮੇਰੇ ਤਾਂ ਹੁਣ ਨਿਕਲਦੀ ਨੀ ਕਦੇ।
ਤੂੰ ਲੈ ਕੱਢਦੀ ਐ, ਮੈਂ ਤੈਨੂੰ ਜਦੇ ਨੋਟ ਕਰਕੇ ਦੱਸੂਗੀ, ਤੂੰ ਕੱਢਦੀ ਐ ਦਿਹਾੜੀ ਚ ਨੂੰ ਮੈਂ ਤੈਨੂੰ 10 ਵਾਰ ਦੇਖਣੀ ਐ।
ਨਾ ਹੁਣ ਵੀ ਨਹੀਂ। ਹੁਣ ਤਾਂ ਮੈਂ ਹਟ ਗਈ। ਹਟ ਗਈ ਮੈਂ ਹੁਣ।
ਲੈ ਕਿੱਥੇ ਹਟ ਗਈ?
ਪਹਿਲਾਂ ਕੱਢਦੀ ਸੀ ਪਿਛਲੇ ਸਾਲ।
ਮੈਂ ਇਹ ਤੇਰੇ ਵਾਂਗੂ ਹੀ ਕੱਢਦਾ, ਤੈਨੂੰ ਉਧਰ ਬੋਲਦੇ ਆ, ਤੜਕਾ ਵੀ ਕਾਲਾ ਹੋ ਗਿਆ।
ਉਹ ਫੂਕ ਫੂਕਤਾ ਫੂਕਤਾ ਉਹ ਪਰਾਂਤ।
ਆ ਨਹੀਂ ਫੂਕਿਆ, ਆ ਜਾ। ਜਿਹੜੀ ਦਾਲ ਆਪਾਂ ਚੁੱਲ੍ਹੇ ਤੇ ਬਣਾਈ ਤੇ ਚੁੱਲ੍ਹੇ ਤੇ ਹੀ ਤੜਕਾ ਲਾਇਆ, ਦਾਲ ਬਹੁਤ ਸਵਾਦ ਬਣੀ ਹੈ, ਖਾ ਕੇ ਦੇਖੀ ਹੈ ਪਹਿਲਾਂ। ਤੇ ਹੁਣ ਮੈਂ ਰੋਟੀ ਲਿਆਈ ਹਾਂ ਚੂਰ ਕੇ, ਜਿਵੇਂ ਪਹਿਲਾਂ ਆਪਾਂ ਚੂਰ ਕੇ ਖਾਂਦੇ ਹੁੰਦੇ ਤੇ ਨਾ ਰੋਟੀ ਦਾਲ 'ਚ, ਕੋਈ ਵੀ ਸਬਜ਼ੀ ਹੋਵੇ ਤਰੀ ਵਾਲੀ, ਮੈਂ ਰਾਤ ਨੂੰ ਹੁਣ ਚੂਰ ਕੇ ਰੋਟੀ ਖਾਣ ਲੱਗ ਗਈ। ਤੇ ਦਾਲ 'ਚ ਤਾਂ ਬਾਹਲੀ ਓ ਸਵਾਦ ਲੱਗਦੀ ਹੈ, ਨਾਲ ਪਾ ਲਓ ਦੇਸੀ ਘੀ।
ਮੱਖਣੀ, ਮਲਾਈ ਕੁਛ ਵੀ ਪਾ ਸਕਦੇ ਆ, ਬਹੁਤ ਸਵਾਦ ਲੱਗਦੀ ਆ। ਤੇ ਆਪਣੇ ਜਿੱਕਣਾ ਪੁਰਾਣੇ ਪਹਿਲਾਂ ਖਾਂਦੇ ਹੁੰਦੇ ਤੇ ਉਵੇਂ ਯਾਦ ਜਿਹੀ ਆ ਜਾਂਦੀ ਹੈ, ਜਿਵੇਂ ਬਚਪਨ 'ਚ ਨਾਨਕੇ ਆਉਂਦੇ ਹੁੰਦੇ ਤੇ ਉਵੇਂ ਖਾਂਦੇ ਤੇ ਦਾਲ 'ਚ ਦੇਸੀ ਘੀ ਪਾ ਕੇ, ਛੋਲਿਆਂ ਵਾਲੀ ਦਾਲ 'ਚ, ਘੋਟਵੇਂ ਛੋਲਿਆਂ 'ਚ ਰੋਟੀ ਚੂਰ ਕੇ ਬੜੀ ਸਵਾਦ ਲੱਗਦੀ। ਅੱਜ ਉਵੇਂ ਸਵਾਦ ਲੱਗ ਰਹੀ ਹੈ, ਦਾਲ ਬਹੁਤ ਘੈਂਟ ਬਣੀ ਹੈ। ਚਲੋ ਹੁਣ ਆਪਾਂ ਰੋਟੀ ਖਾਈਏ, ਨਾਲ ਹੈ ਦਹੀਂ, ਨਾਲ ਹੈ ਟੀਵੀ। ਥੋੜੀ ਦੇਰ ਤੱਕ ਮਿਲਦੇ ਹਾਂ ਤੁਹਾਨੂੰ। ਖਾਣ ਲੱਗ ਗਿਆ ਰੋਟੀ ਤੇ ਯੂਵੀ ਦੀ ਫੇਵਰੇਟ ਦਾਲ, ਦਾਲ ਹੀ ਹੈ ਇਹਦੀ ਫੇਵਰੇਟ, ਹੋਰ ਇਹਦਾ ਕੁਝ ਵੀ ਫੇਵਰੇਟ ਨਹੀਂ। ਤੇ ਯੂਵੀ ਮੈਨੂੰ ਨਾ
ਪੀਲੀ ਦਾਲ ਹੁਣ ਅੱਜ ਤੋਂ ਬਾਅਦ ਫੇਮਸ ਨਾ ਫੇਵਰੇਟ ਨਹੀਂ।
ਤੇ ਯੂਵੀ ਨਾ ਮੈਨੂੰ ਭੱਜ ਕੇ ਬੁਲਾਉਣਾ ਤਾਂ ਮੰਮਾ ਬਾਹਰ ਦੀ ਵੀਡੀਓ ਬਣਾਓ, ਬਾਹਰ ਦਾ ਨਜ਼ਾਰਾ ਦਿਖਾਓ, ਦਿਖਾਓ ਕਿ ਨਾ ਦਿਖਾਓ ਨਹੀਂ ਵੀ ਆਪ ਤੁਸੀਂ ਦੇਖੋ। ਪਰ ਮੈਂ ਕਿਹਾ ਵੀ ਮੈਂ ਜੇ ਆਪ ਦੇਖੂੰਗੀ ਫਿਰ ਮੈਂ ਆਪਣੇ ਸਾਰੇ ਜੁੜੇ ਹੋਏ ਫੈਮਿਲੀ ਨੂੰ ਵੀ ਦਿਖਾਉਂਗੀ ਬਈ ਕਿਹੜਾ ਨਜ਼ਾਰਾ ਮਨ।
ਆ ਦੇਖੋ, ਬਾਹਰ ਜਾ ਕੇ ਐਨ ਦਿਖਾਉਣੀ।
ਉਹ ਬਸ ਬਾਹਰ ਜਾਣ ਨੂੰ ਕੀ ਹੈ, ਇਹੋ ਜਿਹਾ ਉਹ ਇਹੋ ਜਿਹਾ ਨਜ਼ਾਰਾ ਦੇਖਿਆ ਹੋਇਆ।
ਆ ਦੇਖੋ, ਪੀਲਾ ਤੇ ਬਲੂ ਕਿੰਨਾ।
ਤੂੰ ਜਾ ਕੇ ਰੋਟੀ ਖਾ ਲਾ, ਚਾ ਭੱਜ। ਇਹੋ ਜਿਹਾ ਨਜ਼ਾਰਾ ਦਿਖਦਾ ਏ ਰੋਜ਼। ਐਨ ਬੱਦਲ ਬੁੱਦਲ ਨਿਖਰਿਆ ਪਿਆ ਏ, ਬਹੁਤ ਸੋਹਣਾ ਮੌਸਮ ਹੋਇਆ ਪਿਆ। ਬਸ ਰੱਬ ਕਰੇ ਨਿਖਰਿਆ ਹੀ ਰਹੇ। ਤੇ ਰੋਟੀ ਦਾ ਪ੍ਰੋਗਰਾਮ ਹਜੇ ਚੱਲ ਰਿਹਾ ਏ, ਹਜੇ ਬੀਬੀ ਹੋਣੀ ਬਾਹਰ ਬੈਠੇ ਨੇ ਤੇ ਹੌਲੀ ਹੌਲੀ ਰੋਟੀ ਖਾਣਗੇ। ਹਜੇ ਅਸੀਂ ਰੋਟੀ ਖਾਈਏ ਚਾਰ ਜਣਿਆਂ ਨੇ।
ਅਬ ਤਾਂ ਆਪਣੇ ਕੱਲਾ ਹੀ ਬਿਜੀ ਹੋਇਆ ਪਿਆ।
ਤੂੰ ਇਹਨੇ ਨਾ ਕਰਾਤੀ, ਅੱਗ ਇਹਨੇ ਬਾਲਣ ਚਾਹ ਰਹੀ ਹੈਗੀ,
ਇੱਕ ਕੰਮ ਕਰ।
ਹਵਾ ਚੱਲ ਰਹੀ ਹੈ। ਇੱਕ ਕੰਮ ਕਰਨ ਨੂੰ ਕਿਹਾ, ਦੂਆ ਕੰਮ ਜਿਹੜਾ ਕਿਹਾ ਤਾਂ ਉਹ ਵੀ ਲੱਗ ਗਈ। ਹਾਂ, ਦੂਆ ਵੀ ਰੋਟੀਆਂ ਬੇਲ ਕੇ ਤੁਸੀਂ ਪਾ ਦੋ ਕਹਿੰਦੀ।
ਉਹ ਕਿਹੜਾ ਗਿਆ? ਅੱਛਾ, ਮੈਂ ਕੀ ਲਾਉਂਗੀ ਆ ਸੱਤ।
ਹਾਂ, ਉਹ ਵੀ ਮੈਂ ਹੀ ਲੱਗ ਗਈ। ਲੋ ਜੀ, ਆਪਾਂ ਵੀਡੀਓ ਦਾ ਨਾ ਹੁਣ ਇੱਥੇ ਐਂਡ ਕਰਨਾ ਹੈ, ਕਿਉਂਕਿ ਰਾਤ ਨੂੰ ਨਾ ਮੇਰੇ ਐਂਡ ਨਹੀਂ ਹੁੰਦਾ।
ਮੈਂ ਤਾਂ ਉਦੋਂ ਹੀ ਕੰਮ ਖਤਮ ਕਰ ਦਿੰਦੀ ਹਾਂ ਸਾਰਾ।
ਕੰਮ ਖਤਮ, ਵਲੌਗ ਦਾ ਕੋਈ ਕੰਮ ਖਤਮ ਹੁੰਦਾ? ਇਹ ਤਾਂ ਰਹਿਣ ਨੂੰ ਚੱਲਦਾ ਰਹਿੰਦਾ ਏ।
ਫਿਰ ਸਵੇਰੇ ਕੰਮ ਕਰ ਇੰਨੇ ਹੁੰਦੇ ਨੇ।
ਉੱਥੇ ਦੇ ਹੀ ਬੇਲਣਾ ਕੱਢ ਕੇ
ਜਿੰਨੇ ਟਾਈਮ 'ਚ ਫਿਰ ਤੁਸੀਂ ਐਡੀਟਿੰਗ ਉਡੀਟਿੰਗ ਸਾਰਾ ਕੁਝ ਕਰ ਲਓਗੇ, ਉਹਨਾਂ ਟਾਈਮ ਮੈਨੂੰ ਫਿਰ ਆਪਣੀ ਰੋਟੀ ਖਾਣ ਲੱਗਦਾ ਅੱਧਾ ਘੰਟਾ।
ਫਿਰ ਐਵੇਂ ਆ ਵੀ ਰਾਤ ਨੂੰ ਨਾ ਫਿਰ ਮੈਂ ਵੀ ਰਾਤ ਦਾ ਹੁਣ ਉਹ ਦਿਖਾਤਾ ਤਾ ਹਨਾ, ਫਿਰ ਆਪਾਂ ਸਵੇਰੇ ਕਰ, ਮੈਂ ਕਿਹਾ ਚੱਲ ਹੁਣ ਸਵੇਰੇ ਜੋ ਵੀ ਖਾਣਾ ਪੀਣਾ ਆਪਾਂ ਬਣਾ ਰਹੇ ਹਾਂ ਉਹ ਵੀ ਦੇਖ ਲਾਂਗੇ ਸਾਰੇ। ਤੇ ਹੁਣ ਬਣਾ ਰਹੇ ਆਪਾਂ ਮਿੱਸੀਆਂ ਰੋਟੀਆਂ ਘੀ ਲਾ ਕੇ, ਪਾਣੀ ਹੱਥੀਆਂ ਨਹੀਂ ਹੈਗੀਆਂ। ਹੁਣ ਧੂੰਆਂ ਇੰਨਾ ਪੈ ਰਿਹਾ ਨਾ, ਰੋਣਾ ਆ ਰਿਹਾ।
ਪਹਿਲਾਂ ਰੋਣੀ ਬੈਠੇ।
ਹਾਂ, ਕਹਿੰਦੀ ਰੋ ਲੋ ਬਹਿ ਕੇ ਪਹਿਲਾਂ, ਫਿਰ ਰੋਣਾ ਤਾਂ ਹੁਣ ਜਦ ਤੱਕ ਰੋਟੀਆਂ ਨਹੀਂ ਬਣਦੀਆਂ, ਬਸ ਮੈਂ ਰੋਈ ਹੋ ਜਾਣਾ ਹੁਣ ਬੈਠੀ ਨੇ। ਤਾਂ ਹੀ ਹੁਣ ਬਹੁਤ ਜ਼ਿਆਦਾ ਧੂੰਆਂ ਪੈ ਰਿਹਾ ਕਿਉਂਕਿ ਹਵਾ ਚੱਲ ਰਹੀ ਹੈ।
ਬਹੁਤ ਪੈ ਰਿਹਾ ਹਾਂ ਧੂੰਆਂ। ਕਾਹਨੂੰ ਉਹ ਗੋਹੇ ਸਲਿਆਪੇ ਹੋਏ ਨੇ, ਮੀਹਾਂ ਮੀਹਾਂ ਕਰਕੇ।
ਹਾਂ, ਮੀਂਹ ਨਹੀਂ ਹਟ ਰਹੇ ਹੈਗੇ ਨਾ, ਵੀ ਧੁੱਪ ਨਿਕਲ ਜੇ ਮਾੜੀ ਜਿਹੀ ਨਿਕਲਦੀ ਹੈ ਧੁੱਪ ਜਦੇ ਫਿਰ ਮੀਂਹ।
ਬਰਸਾਤਾਂ ਵਾਲੇ ਮੌਸਮ ਨੇ।
ਤੇ ਹਾਂ, ਬਰਸਾਤਾਂ ਵਾਲੇ ਮਤਲਬ ਕਾਹਨੂੰ ਸਾਉਣ ਦਾ ਮਹੀਨਾ ਤਾਂ ਚਲੇ ਗਿਆ।
ਫਿਰ ਭਾਦੋ ਵੀ ਬਸ ਖਤਮ ਹੋਣ ਵਾਲਾ ਏ, ਐਤਕੀ ਤਾਂ ਭਾਦੋ ਵੀ ਸੌਣ ਬਣਾ ਰਿਹਾ।
ਹੋਰ ਰੱਬ ਨੇ ਬਹੁਤ ਬੁਰਾ ਹਾਲ ਕਰਿਆ ਵਾ ਐਤਕੀ। ਅੱਜ ਮੌਸਮ ਕਿਆ ਕਹਿੰਦੇ ਨਿੱਕਰ ਜੂਗਾ,
ਨਿਖਰ ਗਿਆ, ਕੱਲ ਨੂੰ ਵੀ ਮੌਸਮ ਸਾਫ ਆ।
ਕਿੱਥੇ ਨਿਕਲੇ ਤਾਂ ਕਿਧਰੇ ਤਾਂ ਐਨਾ ਬੱਦਲ ਚੜ ਕੇ ਆਇਆ ਸਵੇਰੇ
ਕੱਲ ਨੂੰ ਪਟਿਆਲੇ ਦਾ 35 ਡਿਗਰੀ ਉਹ ਆ, ਦੇਖੀ ਕੱਲ ਨੂੰ ਕਿੰਨੀ ਗਰਮੀ ਲੱਗੂਗੀ।
ਹੈ।
ਹੋਰ।
ਫੇਰ ਯੂਵੀ ਦੇ ਜਨਮ ਦਿਨ ਵੀ ਆ ਰਿਹਾ, ਬਸ ਉਹਦੇ ਜਨਮ ਦਿਨ ਤੱਕ ਗਰਮੀ ਹੋ ਜਾਣੀ ਹੈ ਹਨਾ।
ਹੋ ਜਾਣੀ ਆ।
ਹਾਂ, ਯੂਵੀ ਦਾ ਬਰਥਡੇ ਆ ਰਿਹਾ ਬਹੁਤ
ਨਾ ਫੇਰ ਵੀ ਮੌਸਮ ਦਾ ਫਰਕ ਪੈ ਗਿਆ ਅੱਗੇ ਨਾਲੋਂ ਤਾਂ।
ਜਲਦੀ।
ਏਸੀ ਤਾਂ ਜਮਾ ਹੀ ਬੰਦ ਹੋ ਗਏ।
ਤੇ ਅਸੀਂ ਹੁਣ ਕੱਲ੍ਹ ਨੂੰ ਨਿਆਣਿਆਂ ਦੇ ਕੱਪੜੇ ਲੈ ਕੇ ਆਣੇ ਆ। ਵੀਡੀਓ ਤਾਂ ਪਰਸੋਂ ਕੱਲ੍ਹ ਨੂੰ ਲੈ ਕੇ ਆਣੇ ਆ ਬੱਚਿਆਂ ਦੇ ਕੱਪੜੇ, ਯੂਵੀ ਵਾਸਤੇ ਵੀ ਉਹਦੇ ਜਨਮ ਦਿਨ ਦੇ ਨਵੇਂ, ਕਿਉਂਕਿ ਹਰ ਸਾਲ ਉਹ ਜਨਮ ਦਿਨ ਨੂੰ ਨਵੇਂ ਪਾਉਂਦਾ ਹੁੰਦਾ ਹੈ।
ਅਬੂ ਦੇ ਪੂਰੀਆਂ ਬਾਹਾਂ ਦੇ ਘਰੇ ਪਾਣ ਨੂੰ।
ਆਬੂ ਦੇ ਪੂਰੀਆਂ ਬਾਹਾਂ ਦੇ ਘਰ ਪਾਉਣ ਨੂੰ ਲੈ ਕੇ ਆਉਣਾ, ਕਿਉਂਕਿ ਨਾ ਮੌਸਮ ਬਦਲ ਗਿਆ, ਨਿਆਣਾ ਹਰ ਸਿਆਣਾ ਹੈ ਜਿਹੜਾ ਉਹ ਤਾਂ ਬਿਮਾਰ ਹੁੰਦਾ। ਤੇ ਅਸੀਂ ਰੋਟੀਆਂ ਲਾ ਰਹੇ ਹਾਂ ਹੁਣ ਘੀ ਵਾਲੀਆਂ, ਆਪਣਾ ਨਾਲ ਦੀ ਨਾਲ ਸਾਰੇ ਖਾਈ ਜਾਣਗੇ। ਸਵੇਰੇ ਅੱਜ ਨਾ ਦਾਲ ਪਾਣੀ ਕੁਛ ਵੀ ਨਹੀਂ ਤਾ, ਜਿਹੜੀਆਂ ਰਾਤ ਦੀਆਂ ਤੋਰੀਆਂ ਬਚੀਆਂ ਤੇ ਬਸ ਆਟੇ ਵਿੱਚ ਗੁੰਨ ਕੇ ਉਹੀ ਪਾਤੀਆਂ, ਥੋੜਾ ਜਿਹਾ ਮੱਕੀ ਦਾ ਆਟਾ ਪਾਇਆ ਹਨਾ।
ਹਾਂ,
ਚਲੋ ਜੀ, ਹੁਣ ਆਪਾਂ ਅੱਜ ਨਾ ਸੌਰੀ ਕੱਲ੍ਹ ਨੂੰ ਜਾਵਾਂਗੇ ਆਪਾਂ ਸ਼ਾਪਿੰਗ ਕਰਨ। ਨਾ ਕੱਲ੍ਹ ਨੂੰ ਨਹੀਂ, ਅੱਜ ਅੱਜ ਜਾਵਾਂਗੇ।
ਅੱਜ ਜਾਵਾਂ ਅੱਜ ਜਾਵਾਂਗੇ। ਤੁਸੀਂ ਤਾਂ ਫਿਰ ਅੱਜ ਐਂਡ ਕਰ ਰਹੇ ਨਾ ਬਲੌਗ ਦਾ।
ਭੁੱਲ ਗਈ ਕਿਉਂਕਿ ਮੈਂ, ਹਾਂ, ਕਿਉਂਕਿ ਅੱਜ ਜਾਵਾਂਗੇ ਸ਼ਾਪਿੰਗ ਕਰਨ। ਇਹ ਤੋਂ ਅਗਲਾ ਵਲੌਗ ਹੈ ਨਾ ਜਿਹੜਾ ਸਾਡਾ ਸ਼ਾਪਿੰਗ ਦਾ ਹੋਊਗਾ। ਨਾਲੇ ਅਸੀਂ ਉੱਥੇ ਜਾਣਾ ਏ ਸਿਉਮੇ, ਮਾਸੀ ਕੋਲੇ ਜਾਣਾ ਏ, ਕਿਉਂਕਿ ਉਹਨਾਂ ਨੇ ਕੱਲ੍ਹ ਨੂੰ ਉਹਨਾਂ ਦੀ ਨਾ 5 ਤਰੀਕ ਨੂੰ ਉਹਨਾਂ ਦਾ ਜਹਾਜ਼ ਵਾਪਸੀ ਆ, ਸਾਰੀ ਫੈਮਿਲੀ ਨੇ ਚਲੇ ਜਾ
ਹਾਂ, ਸੁਣੀ ਜਾਣਾ। ਤੁਸੀਂ ਪਿਛਲੇ ਤੋਂ ਪਿਛਲੇ ਨਾ ਜਦ ਮਾਸੀ 2 ਸਾਲ ਪਹਿਲਾਂ ਗਈ ਸੀ, ਜਦ ਵੀ ਮੈਂ ਨੀ ਬਲੌਗ ਬਣਾਉਂਦੀ, ਤੁਸੀਂ ਬਣਾਉਂਦੇ ਤੇ ਤੁਸੀਂ ਜਦ ਵੀ ਚੜਾ ਕੇ ਆਏ ਤੇ ਜਦ ਤੁਹਾਨੂੰ ਵੀ ਬੜੇ ਆਏ ਤੇ।
ਨਾ ਸਾਰੇ ਚੜਾਏ। ਕਿਉਂ ਜਦ ਤੱਕ ਉਸੇ ਦਿਨ ਗਏ ਤੇ ਜਿੱਦਣ ਉਹਨੇ ਜਾਣਾ ਤਾਂ, ਐਤਕੀ ਆਪਾਂ ਇੱਕ ਦਿਨ ਪਹਿਲਾਂ ਜਾ ਰਹੇ ਹਾਂ।
ਹਾਂ, ਫਿਰ ਮੈਂ ਨੀ ਨਾ ਬਲੌਗ, ਮੈਂ ਬਲੌਗ ਨਹੀਂ ਬਣਾਉਂਦੀ ਤੀ ਜਦ, ਕੱਲੇ ਤੁਸੀਂ ਬਣਾਉਂਦੇ ਤੇ।
ਹਾਂ, ਮੈਂ ਇਕੱਲੀ ਬਣਾਉਂਦੀ ਤੀ।
ਹਾਂ, ਜਦ ਤੁਸੀਂ ਕਹੇ ਵੀ ਮੈਂ ਮੇਰੀ ਮਾਸੀ ਨੂੰ ਚੜਾ ਕੇ ਆਏ ਜਹਾਜ਼।
ਹਾਂ, ਕੱਲ ਉਹਨਾਂ ਨੇ ਜਹਾਜ਼ ਚੜਨਾ ਹੈ ਹੁਣ 5 ਤਰੀਕ ਨੂੰ, ਹੁਣ ਕੱਲ ਨੂੰ। ਤੇ ਬਸ ਅੱਜ ਦਾ, ਹਾਂ, ਇਹ ਅੱਜ ਦਾ ਆਪਣਾ ਵਲੌਗ।
ਕੱਲ ਨੂੰ, ਹਾਂ, ਕੱਲ ਨੂੰ। ਉਹ ਕਹਿੰਦੇ ਵੀ ਸਾਨੂੰ ਮਿਲ ਜਾਓ ਆ ਕੇ।
ਉਹ ਕਹਿੰਦੇ ਵੀ ਮਿਲ ਜਾਓ ਆ ਕੇ, ਤਾਂ ਕਰਕੇ ਅੱਜ ਤੁਹਾਨੂੰ ਮਿਲ ਕੇ ਆਣਾ ਸਾਰੀ ਫੈਮਿਲੀ ਨੂੰ, ਕਿਉਂਕਿ ਸਾਰੀ ਫੈਮਿਲੀ ਨੇ ਹੁਣ ਚਲੇ ਜਾਣਾ। ਹੁਣ ਪਤਾ ਨਹੀਂ ਉਹਨਾਂ ਨੇ ਕਦ ਆਉਣਾ ਵਾਪਸ ਹਨਾ। ਹੁਣ ਆ ਲਏ, ਹੁਣ ਐ ਨਹੀਂ ਪਤਾ 4 ਸਾਲ ਬਾਅਦ ਆਉਣ, 5 ਸਾਲ ਬਾਅਦ ਆਉਣ, ਨਾ ਕੋਈ ਪਤਾ ਨਹੀਂ ਹੁੰਦਾ।
ਹਾਂ।
ਚਲੋ ਜੀ, ਆਪਣਾ ਵਲੌਗ ਹੈ ਜਿਹੜਾ ਆਪਾਂ ਇੱਥੇ ਐਂਡ ਕਰਦੇ ਹਾਂ ਹੁਣ, ਜ਼ਿਆਦਾ ਗੱਲਾਂ ਨਾ ਮਾਰਦੇ ਹੋਏ। ਤੇ ਮੇਰੀ ਜਿਹੜੀ ਇੰਸਟਾਗ੍ਰਾਮ ਆਈਡੀ ਆ ਉਹਨੂੰ ਜ਼ਰੂਰ ਫੋਲੋ ਕਰਿਓ, ਗਗਨ BOPARAI 805। ਤੇ ਆਪਣਾ ਵਲੌਗ ਇੱਥੇ ਤੱਕ, ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਸਾਰੀ ਦੇਖਿਆ ਕਰੋ ਪਲੀਜ਼। ਸਾਰੇ ਵੀਡੀਓ ਬਹੁਤ ਘੱਟ ਗਏ, ਸਾਰੇ ਦੇਖਿਆ ਕਰੋ। ਵਾਹਿਗੁਰੂ ਕਰੇ ਹਾਲਾਤ ਸਾਰੇ ਪਾਸੇ ਠੀਕ ਹੋ ਜਾਣ ਜਲਦੀ ਤੋਂ ਜਲਦੀ ਤੇ ਸਾਰੇ ਵਲੌਗਾਂ 'ਚ ਵਾਪਸ ਆ ਜਾਣ।
ਸਾਰੇ ਦੇਖਣ, ਸਾਰਿਆਂ ਦੇ ਹਾਲਾਤ ਐਨ ਵਧੀਆ ਹੋਣ, ਸਾਰੇ ਸੈੱਟ ਹੋ ਜਾਣ, ਕਿਉਂਕਿ ਜਿਹੜੇ ਨਾ ਪਿੱਛੇ ਤੇ ਹਾਲਾਤ ਪੈਦਾ ਹੋਣੇ ਆ ਨਾ, ਆਹ ਜਾਂ ਪਾਣੀ ਪੂਣੀ ਨਿਕਲਣਾ, ਉਹ ਜ਼ਿਆਦਾ ਭੈੜੇ ਹੋਣੇ ਆ, ਕਿਉਂਕਿ ਪਿੱਛੇ ਤੇ ਮਿੱਟੀ, ਸੱਪ ਸਰੂੰਡੇ ਬਹੁਤ ਨਿਕਲਣੇ ਆ।
ਸਾਰੇ ਸੈੱਟ ਹੋ ਜਾਣ। ਪਿੱਛੇ ਤੋਂ ਜ਼ਿਆਦਾ ਬਿਮਾਰੀ ਫੈਲਦੀ ਆ।
ਪਿੱਛੇ ਤੇ ਜ਼ਿਆਦਾ ਉਹ ਔਖਾ ਹੋਊਗਾ। ਹਜੇ ਤਾਂ ਉਹਨਾਂ ਦਾ ਰਾਸ਼ਨ ਪਾਣੀ ਬਹੁਤ ਇਕੱਠਾ ਹੋ ਰਿਹਾ, ਪਿੱਛੇ ਤੇ ਜ਼ਿਆਦਾ ਹੈਲਪ ਕਰਨੀ ਪਊਗੀ ਸਾਰਿਆਂ ਨੂੰ, ਹਨਾ। ਚਲੋ ਜੀ, ਹੁਣ ਆਪਾਂ ਵਲੌਗ ਦਾ ਇੱਥੇ ਐਂਡ ਕਰਦੇ ਹਾਂ। ਹੁਣ ਮਿਲਦੇ ਆ ਅਗਲੇ।